चुनाव के बाद क्योंकि हर पार्टी जो है चुनाव पर दाव और तेज कर देगी मैं ඡන්දવાਤੀਆਂ ਜਰਿੰਦਰ ਹਲਕੇ ਦੇ ਲੀਡਰ ਸਹਿਬਾਨ ਤੇ ਲੋਕਾਂ ਦੇ ਵੋਟਰਾਂ ਦੇ ਜਿਨ੍ਹਾਂ ਨੂੰ ਬਹੁਤ بڑا ਹੰਗਾਰਾ ਮਿਲ ਰਿਹਾ ਤੇ ਮੈਂ ਅੱਜ ਆਪਣੇ ਕਾਗਜ਼ ਲੋਕਾਂ ਨੂੰ ਨਾਲ ਲੈ ਕੇ ਆਪਣੇ ਲੀਡਰ ਸਹਿਬਾਨ ਨੂੰ ਨਾਲ ਲੈ ਕੇ ਆਇਆ ਭਰਨ ਵਾਸਤੇ ਤੇ ਪ੍ਰਮਾਤਮਾ ਦੇ ਘਰ ਦੇ ਵਿੱਚ ਅਰਦਾਸ ਕਰਕੇ ਆਇਆ ਕਿ ਵਹਿਗੁਰੂ ਪਰਮਾਤਮਾ ਮੈਨੂੰ ਚੰਗੇ ਕੰਮ ਕਰਾਵੇ ਜੇ ਤੇ ਮੈਨੂੰ ਜਿਤਾਵੇ ਲੋਕ ਤੇ ਮੈਂ ਚੰਗੇ ਕੰਮ ਇੱਥੋਂ ਨਸ਼ਾ ਖਤਮ ਕਰ ਸਕਾਂ ਇੱਥੇ ਜਲੰਧਰ ਦੇ ਵਿੱਚ ਡੜੇ ਸੱਟੇ ਦਾ ਕੰਮ ਚੱਲ ਸਕਦਾ ਚੱਲ ਰਿਹਾ ਉਹਨੂੰ ਖਤਮ ਕਰ ਸਕਾਂ ਬਹੁਤ ਇੱਥੇ ਨਸ਼ਿਆਂ ਦੀ ਪਰਵਾਹ ਹੈ ਇੱਥੇ ਲਾਟਰੀ ਸਿਸਟਮ ਤੇ ਰਹਾ ਚਲਾ ਰਹੇ ਇੱਥੇ ਦੇ ਲੀਡਰ ਚਾਹੇ ਉਹ ਰਿੰਕੂ ਹੈ ਚਾਹੇ ਉਹ ਸ਼ੀਤ ਰਗਰਾਲ ਹੈ ਚਾਹੇ ਰਮਨ ਰਮਨ ਅਰੋੜਾ ਹੈ ਪਹਿਲਾ ਚੈਤਨ ਉਹ ਉਗਰਾਲ ਤੇ ਰਿੰਕੂ ਚਲਾਉਂਦੇ ਸੀ ਹੁਣ ਉਹ ਚਲੇ ਗਿਆ ਭਾਜਪਾ ਚ ਹੁਣ ਰਮਨ ਉਗਰਾਲ ਇੱਥੇ ਦੀ ਸਰਕਾਰ ਦੀ ਸ਼ਹਿ ਦੇ ਨਾਲ ਚਲਾ ਰਿਹਾ ਕੱਲ ਜਿਹੜੇ ਬੰਦੇ ਫੜੇ ਆ ਉਹ ਸੀਤ ਰੰਗਰਾ ਤੇ ਰਿੰਕੂ ਦੇ ਆ ਜਿਨ੍ਹਾਂ ਦੇ ਘਰ ਤੋਂ ਚਿੱਟਾ ਮਿਲਿਆ ਹੈਰੋਇਨ ਮਿਲੀ ਹੈ ਉਹ ਬੰਦੇ ਵੀ ਹੈਗੇ ਆ ਇੱਥੇ ਜਿਨ੍ਹਾਂ ਸੇਠੀ ਹੈ ਇੱਕ ਨਾਮ ਦਾ ਜਿਹੜਾ ਦੜਾ ਸੱਟੇ ਦਾ ਕਾਰੋਬਾਰ ਕਰਦਾ ਜੇਲ ਵੀ ਜਾ ਕੇ ਆਇਆ ਉਹ ਰਿੰਕੂ ਦਾ ਬੰਦਾ ਹੈ ਰਿੰਕੂ ਨੂੰ ਨੇ 10 ਤੋਂੜੇ ਦੀ ਚੈਨ ਉਹਦੇ ਜਨਮ ਦਿਨ ਤੇ ਪਾਈ ਸੀ ਕੌਣ ਪਾਉਂਦਾ ਹੈ 10 ਚੋਲੇ ਚੈਲ ਸੋ ਮੈਂ ਇਹ ਚੀਜ਼ਾਂ ਇਤੋਂ ਖਤਮ ਕਰਨ ਆਇਆ ਮੇਰਾ ਡਵੈਲਪਮੈਂਟ ਦਾ ਅਜੰਡਾ ਹੈ ਮੈਂ ਇੱਥੇ ਯੂਨੀਵਰਸਿਟੀ ਲੈ ਕੇ ਆਉਣੀ ਹੈ ਇੱਕ ਜਨਰਲ ਯੂਨੀਵਰਸਿਟੀ ਇੱਕ ਐਮਜ਼ ਹਸਪੀਟਲ ਲੈ ਕੇ ਆਉਣਾ ਤਾਂ ਕਿ ਸਰਕਾਰੀ ਯੂਨੀਵਰਸਿਟੀਾਂ ਦੇ ਵਿੱਚ ਸਰਕਾਰੀ ਹਸਪਤਾਲਾਂ ਦੇ ਵਿੱਚ ਸਹੀ ਇਲਾਜ ਮਿਲ ਸਕੇ ਚੰਗੀ ਪੜ੍ਹਾਈ ਮਿਲ ਸਕੇ ਮੈਂ ਇਥੇ 에ਰਪੋਰਟ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਣ ਰੱਖਾਂਗਾ ਜਦੋਂ ਸਾਨੂੰ ਪਾਵਰ ਆ ਗਈ ਉੱਪਰ ਤੇ ਨਾਲ-ਨਾਲ ਇੱਥੇ ਸੜਕਾਂ ਦਾ ਬੜਾ ਬੁਰਾ ਹਾਲ ਹੈ ਇੱਥੇ ਇੰਡਸਟਰੀ ਨੂੰ ਉੱਪਰ ਚੱਕਣਾ ਚਾਮੜੇ ਦਾ ਕਾਰੋਬਾਰ ਬੰਦ ਹੋ ਗਿਆ ਖੇੜ ਦੀ ਸਪੋਰਟ ਦੀ ਫੈਕਟਰੀਆਂ ਬੰਦ ਹੋ ਰਹੀਆਂ ਇਹ ਸਾਰੀਆਂ ਰਿਵਾਈਵ ਕਰਨੀਆਂ ਤੇ ਜਲੰਧਰ ਨੂੰ ਇੱਕ ਸ਼ਾਨਦਾਰ ਚੰਗੇ ਮਾਹੌਲ ਵਾਲਾ ਚੰਗਾ ਜਿਥੇ ਐਡਮਿਨਿਸਟ੍ਰੇਸ਼ਨ ਹੋਵੇ ਉਹ ਸ਼ਹਿਰ ਬਣਾਣਾ ਸਰ ਜੀ ਕਹਿੰਦਾ ਜੇਕਰ ਕੋਈ ਸਪੋਰਟ ਆਏਗਾ ਤੇ ਇਹ ਕਹਿ ਰਹੇ ਕਿ ਤੁਹਾਡੇ ਕਿਹੋ ਰਿਸ਼ਤੇਦਾਰ ਤੇ ਉਂਪਰ ਐਡੀ ਨੇ ਸ਼ਿਕੰਜਾ ਕਸਾਇਆ ਆਪਕਾ ਨਾਮ ਐਡੀ ਨੇ ਉਸਨੇ ਚਾਰ ਸ਼ੀਟ ਵਿੱਚ দাখিল ਕੀਤਾ ਉਸਕੇ ਬਾਅਦ ਉਹਨਾਂ ਨੇ ਕਿਹਾ ਚਾਰ ਸ਼ੀਟ ਕਿਹੜੀ ਜਿਤਾ ਕਰਕੇ ਆਏ ਮੈਂ ਹੈ ਨਹੀਂ ਕਿਸੇ ਚਾਰ ਚੀਜ਼ ਚ ਮੇਰਾ ਚੰਨੀ ਜੀ ਰਿੰਕੂ ਹੋਰੀ ਕਹਿ ਰਹੀ ਮਨੋ ਸਿਰਫ ਇੱਕ ਵਾਰੀ ਟੀਨੇ ਬਣਾਇਆ ਸੀ ਉਹ ਸਮਝ ਗਏ ਕਿ ਇਹ ਬੰਦੇ ਸਾਫ ਹੈ 2 ਸਾਲ ਹੋ ਗਏ ਮੈਨੂੰ ਫਿਰ ਬਣਾਇਆ ਨਹੀਂ ਵਾਰ-ਵਾਰ ਮੈਨੂੰ 2 ਸਾਲ ਵਿਜੀਲੈਂਸ ਨੇ ਆਮ ਆਦਮੀ ਪਾਰਟੀ ਨੇ ਤਾਂ ਕੀਤਾ ਅੱਜ ਤੱਕ ਮੇਰੇ ਖਿਲਾਫ ਕੁਝ ਮਿਲਿਆ ਨਹੀਂ ਨਾ ਮੇਰੇ ਖਿਲਾਫ ਕੋਈ ਕੇਸ ਹੈ ਅੱਜ ਦੀ ਤਰੀਖ ਮੈਂ ਬਿਲਕੁਲ ਪਾਕ ਦਾਮਨ ਹੈ ਮੇਰੇ ਪਰ ਕੋਈ ਕੇਸ ਨਹੀਂ ਹੈ ਕਿਸੇ ਤਰ੍ਹਾਂ ਦਾ ਮੇਰੇ ਪਰ ਇਲਜ਼ਾਮ ਨਹੀਂ ਹੈ ਸਿਰਫ ਝੂਠੇ ਇਲਜ਼ਾਮ ਲਾ ਕੇ ਕੁਛ ਨਹੀਂ ਬਣਨਾ ਲੇਕਿਨ ਮੈਂ ਪੁੱਛਣਾ ਚਾਹਦਾ ਰਿੰਕੂ ਨੂੰ ਮੈਂ ਮੇਰੇ ਘਰ ਤੋਂ ਨਹੀਂ ਮਿਲਿਆ ਰਿੰਕੂ ਰਿੰਕੂ ਨੂੰ ਇਹ ਪੁੱਛੋ ਕੱਲ ਜਿਹੜੇ ਬੰਦੇ ਨਸ਼ੇ ਵਿੱਚ ਪੜੇ ਗਏ ਆ ਉਹ ਕੀ ਦੇ ਆ ਤੇਰੇ ਤੇ ਉਂਗਰਾਜ਼ ਦੇ ਤੁਸੀਂ ਆਮ ਆਦਮੀ ਦੇ ਵਿੱਚ ਰਹਿ ਕੇ 2 ਸਾਲ ਮੌਜਾਂ ਕਰੀਆਂ ਲੋਕਾਂ ਨੂੰ ਲੁੱਟਿਆ ਲੋਕਾਂ ਨੂੰ ਬਰਬਾਦ ਕਰਿਆ ਨੌਜਵਾਨਾਂ ਨੂੰ ਨਸ਼ੇ ਵਿੱਚ ਗ੍ਰਸਤ ਕਰਿਆ ਇੱਥੇ ਡੜਾ ਸੱਟਾ ਚਲਾਇਆ ਇੱਥੇ ਲਾਟਰੀ ਚਲਾਈ ਉਹ ਤੁਹਾਡਾ ਮੈਂ ਇੱਥੇ ਚੱਲਣ ਨਹੀਂ ਦਊਗਾ ਅੱਛਾ ਰਿੰਕੂ ਦੇ ਕਹਿ ਰਹੇ ਨੇ ਕਿ ਭਈ ਜੇਕਰ ਸਾਡੇ ਘਰ ਦੇ ਵਿੱਚ ਜਾਂ ਫਿਰ ਸਾਡੇ ਅਸੀਂ ਚਲਾ ਰਹੇ ਹੈਗੇ ਆਂ ਤਾਂ ਪਰਿਵਾਰ ਨੂੰ ਕਹੋ ਕਿ ਭਈ ਕੋਈ ਸਾਡੇ ਉੱਤੇ ਕੇਸ ਕਿਉਂ ਨਹੀਂ ਹੋਇਆ ਉਹ ਕਹਿੰਦੇ ਨੇ ਕਿ ਚੰਨੀ ਜੀ ਨੂੰ ਫੋਬੀਆ ਹੋਇਆ ਰਿੰਕੂ ਨੇ ਨਹੀਂ ਫੋਬੀਆ ਨਹੀਂ ਹੋਇਆ ਵਾ ਬਲੈਂਕਟ ਵੇਲ ਕੋਰ ਲੈਣ ਗਿਆ ਉਧਰ ਤਸਕਰ ਚੱਕਿਆ ਉਧਰ ਉਂਗਰਾਲ ਹਾਈ ਕੋਰਟ 'ਚ ਪਹੁੰਚ ਗਿਆ ਬਲੈਂਕਟ ਵੇਲ ਲੈਣਗੇ ਕੀ ਡਰ ਰਿਹਾ ਤੈਨੂੰ ਮੈਂ ਤਾਂ ਅੱਜ ਤੱਕ ਕਦੇ ਬਲੈਂਕਟ ਵੇਲ ਨਹੀਂ ਲਈ ਮੈਨੂੰ ਇਡੀਆ ਨੇ ਨੇ ਵੀ ਬੁਲਾਇਆ ਮੈਨੂੰ ਬੜਾ ਤੰਗ ਕਰਿਆ ਦੋਨਾਂ ਸਰਕਾਰਾਂ ਨੇ ਬਲੈਂਕਟ ਵੇਲ ਵਾਸਤੇ ਜਾਣ ਦਾ ਮਤਲਬ ਹੈ ਚੋਰ ਹੈ ਇੱਕ ਨੰਬਰ ਦੇ ਰਿੰਕੂ ਇਹ ਕਹਿੰਦੇ ਤੁਸੀਂ ਜਮਾਨਤ ਅਸੀਂ ਵੀ ਜਮਾਨਤ ਤੇ ਰਿੰਕੂ ਇਹ ਕਹਿੰਦੇ ਤੁਸੀਂ ਫੇਰ ਜਮਾਨਤ ਦੇ ਰਸਲੇ ਗਏ ਹਾਂ ਜਿੰਕੂ ਕਹਿੰਦਾ ਤੁਸੀਂ ਖੁਦ ਜਮਾਨਤ ਕਿਹੜੇ ਜਮਾਨਤ ਦੇ ਆ ਕੀਿਹੜੇ ਬੰਦੇ ਕਿਹੜਾ ਕੇਸ ਮੇਰੇ ਪਰ ਕੋਈ ਐਫ ਆਈ ਆਰ ਹੈ ਮੇਰੇ ਪਰ ਜਮਾਨਤ ਤਾਂ ਹੋਏਗੀ ਚੰਨੀ ਜੀ ਅੱਛਾ ਜੀ ਚੰਨੀ ਜੀ ਅਰ ਤੋਂ ਜਿਹੜਾ ਹੋਇਆ ਸੀ ਆਂਗਨਵਾੜੀ ਕੇਂਦਰ ਦੇ ਵਿੱਚ ਬੱਚੇ ਜਿਹੜੇ ਬਿਮਾਰ ਪਏ ਸੀਗੇ ਕਿਉਂਕਿ 6 ਮਹੀਨੇ ਦੇਖ ਪਾਰੀ ਜਿਹੜੀ ਦਵਾਈ ਸੀਗੀ ਹੁਣ ਉਹਨਾਂ ਤੇ ਕਾਰਵਾਈ ਕਰਤੀ ਗਈ ਇਹਦੀ ਵਰਕਰਾਂ ਦੀ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ ਪੰਜਾਬ ਸਰਕਾਰ ਤੋਂ ਨਹੀਂ ਆੰਗਰਵਾੜੀ ਵਰਕਰ ਸਾਡਾ ਧੁਰਾ ਬਹੁਤ ਅੱਛਾ ਕੰਮ ਕਰ ਰਹੀਆਂ ਮੈਂ ਉਹਨਾਂ ਦੀ ਤਨਖਾਹ ਵਧਾਈ ਸੀ ਆਸ਼ਾ ਵਰਕਰਾਂ ਦੀ ਮੈਂ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਮਿੱਡੇ ਮੇਲ ਵਾਲਿਆਂ ਦੀ ਤਨਖਾਹ ਵਧਾਈ ਉਹ ਮੇਰੀਆਂ ਭੈਣਾਂ ਨੇ ਅੱਜ ਦੇਖੋ ਪਤਾ ਕਿਹਾ ਕਿ ਗਲਤੀਆਂ ਹੈਗੀਆਂ ਸਰਕਾਰ ਦੀਆਂ ਗਲਤੀਆਂ ਹੈਗੀਆਂ ਮੰਤਰੀਆਂ ਦੀਆਂ ਇਹ 올ਡ ਦਵਾਈ ਭੇਜਦੇ ਆ ਜਿਹੜੀ ਕਿ ਲੈਪਸ ਹੋ ਚੁੱਕੀ ਹੈ ਉਹ ਵਿਚਾਰੀਆਂ ਕੀ ਕਰਨ ਉਹਨਾਂ ਨੂੰ 3-4000 ਰੁਪਏ ਜਾਂ 10-10000 ਰੁਪਏ ਮਿਲਦਾ ਹੈ ਉਹ ਕੀ ਕਰ ਉਹ ਪਾਰਟੀ ਉਹਨਾਂ ਦੇ ਗਰੀਬ ਬੰਦਿਆਂ ਤੇ ਲੁੱਟ ਰਹੀ ਹੈ ਮੰਤਰੀ ਮੁੱਖ ਮੰਤਰੀ ਦੀ ਛੇਹਟ ਹੋ ਰਹੀ ਹੈ ਇਹ ਕਿਹਦੀ ਛੇਹਟ ਹੋ ਰਹੀ ਹੈ ਮਨੀਸ਼ਾੰਕਰ ਆਈਅਰ ਕਾ ਕਹਿਣਾ ਹੈ ਕਿ ਭਾਰਤ ਕੋ ਪਾਕਿਸਤਾਨ ਕੋ ਸੰਭਾਲ ਦੇਣਾ ਚਾਹੀਏ ਕਿਉਂਕਿ ਉਹਨਕੇ ਬਾਤ ਮੈਨੂੰ ਕਹਿੰਦੇ ਮੈਂ ਆਊਟਸਾਈਡਰ ਐ ਇਹ ਸਾਰੀਆਂ ਪਾਰਟੀਆਂ ਦੂਸਰੀਆਂ ਚੋਂ ਆਏ ਮੈਂ ਉਸ ਗੱਲ ਨੂੰ ਵੀ ਛੱਡ ਦੇਣਾ ਲੇਕਿਨ ਮੈਂ ਇੱਥੇ ਘਰ ਲੈ ਲਿਆ ਮੈਂ ਇਹ ਬਾਪ ਨਾ ਦਾਦੇ ਪਰਦਾਦੇ ਇੱਥੇ ਦੇ ਐ ਮੇਰੇ ਜਠੇਰੇ ਇੱਥੇ ਆ ਮੈਂ ਬੜੇ ਜਠੇਰੀਆਂ ਦੇ ਘਰ ਆਇਆ ਮੈਂ ਇੱਥੇ ਰਹਿਣ ਆਇਆ ਮੈਂ ਕੋਠੀ ਲੈ ਲਈ ਐ ਮੈਂ ਉਰੇ ਰਹਾਗਾ ਲੋਕਾਂ ਦੀ ਇਸ ਗੱਲ ਦੀ ਇਹ ਮੇਰੇ ਲੀਡਰਾਂ ਨੂੰ ਕਲੰਬਾ ਨਹੀਂ ਆਏਗਾ ਕਿ ਮੈਂ ਮਿਲਿਆ ਨਹੀਂ ਪਵਨਦੀਨੂ ਜੀ ਕਹਿ ਰਹੇ ਸੀ ਗੱਦੀ ਜੀ ਦੇ ਜਠੇਰੇ ਕਿੱਥੇ ਆਈ ਤਾਂ ਵੀ ਜਠੇ ਦੇ ਵੀ ਉਹਨਾਂ ਵੀ ਯਾਦ ਕਰਾਉਂਦੇ ਜੈਤੀਵਾਲ ਜਾ ਕੇ ਦੇਖ ਲਵੇ ਪੁਵਾਰ ਗੋਤ ਦੇ ਜਠੇਰੇ ਮੇਰੇ ਪਿੰਡ ਚ ਮੇਰਾ ਮੇਰੀ ਇਨਕੁਆਰੀ ਕਰ ਲਵੇ ਮੇਰਾ ਪੁਵਾਰ ਗੋਤ ਹੈ ਕਿ ਨਹੀਂ ਸਾਡੇ ਸਾਡੇ ਪਰਵੁਰਜ ਇੱਥੇ ਤੋਂ ਉੱਠ ਕੇ ਗਏ ਕਿ ਨਹੀਂ ਮੇਰੇ ਪਿੰਡ ਜਾਵੇ ਉਹਨਾਂ ਨੂੰ ਪੁੱਛੇ ਕਿ ਤੁਹਾਡਾ ਗੋਤ ਕਿਹਾ ਹੈ ਚੱਲ ਨਹੀਂ ਕਿਹੜੇ ਗੋਤ ਹੈ ਫੇਰ ਤੁਸੀਂ ਜੈਤੀਵਾਲ ਚਲੇ ਜਾਓ ਉੱਥੇ ਦੇਖੋ ਮੇਰੇ ਵਿੱਚ ਠੇਰੇ ਹੈ ਕਿ ਨਹੀਂ ਅੱਜ ਉਹਨਾਂ ਨੇ ਸਰਮਾਨ ਕੀਤਾ ਮੈਨੂੰ ਆ ਕੇ ਸਰ ਫੋਰਮਨ ਮਿਨਿਸਟਰ ਸਰ ਫੋਰਮਨ ਮਿਨਿਸਟਰ ਮਨੀਸ਼ ਸ਼ੰਕਰ ਇਅਰ ਕਾ ਕਹਿਣਾ ਹੈ ਕਿ ਭਾਰਤ ਕੋ ਪਾਕਿਸਤਾਨ ਕੋ ਸਨਮਾਨ ਉਹਦੀ ਗੱਲ ਸਾਡੀ ਕਾਂਗਰਸ ਪਾਰਟੀ ਉੱਪਰ ਦੇਗੀ ਆਵਾਜ਼ ਦੀ ਪਾਰਟੀਆਂ ਦੀ 130 ਬੀਜੇਪੀ ਕਹਿੰਦੀ 400 ਦੇ ਪਾਰ 400 ਦੇ ਪਾਰ ਹੀ ਹੋਣਾ ਹੈ ਲੇਕਿਨ ਪਾਰ ਵਾਲੀ ਆਈ ਮਿਲਨੀ ਆ ਬੀਜੇਪੀ ਨੂੰ ਹੇਟ ਲਿਆ 400 ਸਾਨੂੰ ਹੈ ਕਿੰਨੀ ਇੰਡੀਆ ਗਠਜੰਦਨ ਨੂੰ ਲੈ ਕੇ ਕਈ ਗੱਲਾਂ ਹੋਈਆਂ ਪਈਆਂ ਨੇ ਇੱਕ ਪਾਸੇ ਬਾਅਦ ਵਾਸਤੇ ਇੰਡੀਆ ਗਠਜੰਦਨ ਤੋਂ ਨੂੰ ਲੈ ਕੇ ਕਈ ਗੱਲਾਂ ਹੋਈਆਂ ਨੇ ਕਹਿੰਦੇ ਪਏ ਨੇ ਕਿ ਜਰੂਰ ਗੱਲ ਕਰੋ ਮੇਰੇ ਨਾਲ ਗੱਲ ਕਰੋ ਜਲੰਧਰ ਦੀ ਮੈਂ ਹੁਣ ਜਲੰਧਰ ਵਿੱਚ ਆਇਆ ਜਦ ਮੈਂ ਨਿਊਰਸਪਲ ਕਮੇਟੀ ਦਾ ਖਰੜ ਦਾ ਪ੍ਰਧਾਨ ਸੀ ਮੈਂ ਮਣਾ ਮੋਹੀ ਉੱਥੇ ਡਿਵੈਲਪਮੈਂਟ ਕਰਾਈ ਅੱਜ 25 ਕਰੋੜ ਰੁਪਏ ਏਕੜ ਜ਼ਮੀਨ ਆ ਉੱਥੇ ਇੰਨੀ ਡਿਵੈਲਪਮੈਂਟ ਕਰਾਈ ਜਿੱਥੇ 3 ਲੱਖ ਰੁਪਏ ਕੀ ਲਾਉਂਦਾ ਸਾਰੇ ਕਮੇਟ ਤੇ ਚਮਕੌਰ ਸਾਹਿਬ ਦੇ ਵਿੱਚ ਅੱਜ ਤੁਸੀਂ ਜਾ ਕੇ ਦੇਖੋ ਦੋ ਕਾਲਜ ਬਣ ਰਹੇ ਇੱਕ ਯੂਨੀਵਰਸਿਟੀ ਬਣ ਰਹੀ ਹਸਪਤਾਲ ਦੀ ਬਿਲਡਿੰਗ ਨਵੀਂ ਬਣੀ ਸਾਰੀਆਂ ਸੜਕਾਂ ਚੌੜੀਆਂ ਕਰੀਆਂ ਉੱਥੇ ਕਜੂਬਾ ਬਣਿਆ ਜਿਹੜਾ ਕਿ ਸਾਰੇ ਦੁਨੀਆ ਦੇਖਣ ਆ ਰਹੀ ਹੈ ਕਦੇ ਉਹਦੀ ਲਾਈਨ ਨਹੀਂ ਟੁੱਟਦੀ ਸਿੱਖ ਧਰਮ ਨੂੰ ਇਤਿਹਾਸ ਨੂੰ ਦਰਸਾਉਂਦਾ ਹੈ ਮੇਰਾ ਮਾਡਲ ਮੇਰਾ ਅਜੰਡਾ ਇੱਥੇ ਡਿਵੈਲਪਮੈਂਟ ਕਰਾਉਂਦਾ ਹੈ ਚੰਗੇ ਸਕੂਲ ਚੰਗੇ ਕਾਲਜ ਚੰਗੀ ਯੂਨੀਵਰਸਿਟੀ ਚੰਗੇ ਹਸਪਤਾਲ ਇਹ ਮੇਰਾ ਮਾਡਲ ਹੈ ਚੰਗੀਆਂ ਸੜਕਾਂ 인ਫਰਾਸਟ੍ਰਕਚਰ ਦੇਣਾ ਇੰਡਸਟਰੀ ਨੂੰ ਠੀਕ ਕਰਨਾ ਮੇਰਾ ਮਾਡਲ ਕੋਈ ਰਾਜਨੀਤਿਕ ਲੜਾਈਆਂ ਲੜਨਾ ਨਹੀਂ ਹੈ ਮੇਰਾ ਮਾਡਲ ਲੀਕੂ ਵਰਗੇ ਅੰਗਰਾਲ ਵਰਗੇ ਜਿਹੜੇ ਨਸ਼ਾ ਵੇਚਦੇ ਹੈ ਇਹ ਜਿਹੜਾ ਇੱਕ ਹੋਰ ਜਿਹੜਾ ਰਾਮਨ ਅਰੋੜਾ ਜਿਹੜੇ ਨਸ਼ਾ ਵੇਚਦੇ ਹੈ ਗਲਤ ਕੰਮ ਕਰਾਉਂਦੇ ਇਹਨਾਂ ਨੂੰ ਭਜਾਉਣਾ ਹੈ ਔਰ ਇਹਨਾਂ ਤੋਂ ਨਜ਼ਾਰਾ ਦੂਰ ਚੰਨੀ ਸਭ ਕੇਜਰੀਵਾਲ ਸਾਹਿਬ ਨੂੰ ਬੇਲ ਮਿਲ ਗਈ ਹੈ ਇੱਕ ਤਰੀਕ ਤੱਕ ਦੀ ਕਿਵੇਂ ਵੇਖਦੇ ਹੋ ਭਾਈ ਸਾਹਿਬ ਜੀ ਨੇ ਉਹਦੇ ਬਾਰੇ ਕੁਝ ਕਿਹਾ ਕਹਾ ਹੂੰ ਤੁਸੀਂ ਇਹ ਠੀਕ ਹੈ ਵੀ ਕੋਰਟ ਨੇ ਉਹ ਆਪਣੇ ਇਲੈਕਸ਼ਨ ਅਕਦੀ ਪਲੀ ਲੈ ਕੇ ਉਹਨੂੰ ਬੇਲ ਦੇ ਦਿੱਤੀ ਲੇਕਿਨ ਕਿਹਾ ਉਹ ਦਾਗ ਤੋਂ ਹੋ ਜਾਂੜੇ ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਚੰਨੀ ਸਾਹਿਬ ਜੰਦਰ ਦੀ ਗੱਲ ਇਹ ਕਿਹਾ ਕਿ ਸਾਡੀ ਸਰਕਾਰ ਜਿਲ੍ਹੇ ਪੰਜਾਬ ਦਾ ਪੂਰਾ ਵਿਕਾਸ ਕੀਤਾ ਗਿਆ ਕਹਿੰਦੇ ਕਿ ਜਦ ਤੱਕ ਕਾਂਗਰਸ ਵੀ ਆਈ ਹੈ ਚਾਹੇ ਆਮ ਆਦਮੀ ਪਾਰਟੀ ਹੈ ਇਹਨਾਂ ਨੇ ਤਾਂ ਪੰਜਾਬ ਦਾ ਬੇੜਾ ਚੰਨੀ ਸਾਹਿਬ ਇੱਕਲਾ ਸਵਾਲ ਮੈਂ ਇਸ ਸੰਵਿਧਾਨ ਨੂੰ ਬਚਾਉਣ ਦੀ ਕਸਮ ਖਾ ਕੇ ਆਇਆ ਹਾਂ ਇਸ ਤੋਂ ਬਾਅਦ ਮੈਂ ਅੰਬੇਦਕਰ ਸਾਹਿਬ ਦੇ ਬੁੱਤ ਤੇ ਜਾਣਾ ਉੱਥੇ ਨਮਸਕਾਰ ਕਰਨੀ ਆ ਉੱਥੇ ਸੌਂਖਾਣੀ ਕਿ ਸਾਡਾ ਦੇਸ਼ ਇਕੱਠਾ ਰਹੇਗਾ ਸਾਡਾ ਸੰਵਿਧਾਨ ਇਹੀ ਰਹੇਗਾ ਇਹਦੇ ਨਿਰਮਾਤਾ ਸਾਡੇ ਬਾਬਾ ਸਾਹਿਬ ਅੰਬੇਦਕਰ ਹੀ ਰਹਿਣਗੇ ਇਹ ਬਦਲ ਨਹੀਂ ਸਕਣਗੇ ਜੀ ਸਾਹਿਬ 3 ਮਿੰਟ ਦੀ ਸੰਗਿਆ ਮਰੀਏ ਧੰਨਵਾਦ ਦੇਖੋ ਪਰ ਆਦਮਪੁਰ ਦਾ ਫੋਰੀ ਓਵਰ ਦਾ ਕੰਮ ਐ ਜਿਹੀ ਘਟਕੇ ਜਦੋਂ ਮੈਂ ਸੀਐਲਸੀ ਦਾ ਆਦਮਪੁਰ ਨੂੰ ਕਾਲਜ ਦਿੱਤਾ ਆਦਮ ਪਰ ਜਿਹੜਾ 에어ਪੋਰਟ ਹੈ ਉਹਨੂੰ 50 ਕਰੋੜ ਰੁਪਏ ਦੀ ਇੱਕ ਸੜਕ ਦਿੱਤੀ ਉੱਥੇ ਦਾ ਜਿਹੜਾ ਹੁਣ ਭੁਲਾਈ ਓਵਰ ਹੈ ਉਹ ਮੈਟ੍ਰਿਕ ਕਰਾਉਂਗਾ ਉਹ ਕਹਿੰਦੇ ਮੈਨੂੰ ਜਾਣ ਨਹੀਂ ਦਤਾ